ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਕਈ ਜਣੇ ਜ਼ਖਮੀ ਹੋ ਗਏ ਨੇ। ਐਲਪੀਜੀ ਟੈਂਕਰ ਦੇ ਵਿੱਚ ਧਮਾਕਾ ਹੋ ਗਿਆ ਹੈ। ਸੜਕ ਤੇ ਉੱਤੇ ਹਾਦਸਾ ਵਾਪਰਿਆ ਹੈ। ਅੱਧੀ ਰਾਤ ਨੂੰ ਪ੍ਰਸ਼ਾਸਨ ਨੂੰ ਵੀ ਭਾਜੜਾਂ ਪਈਆਂ। ਕਈ ਜਣੇ ਫੱਟੜ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਹੈ। ਮੁੱਢਲੀ ਜਾਣਕਾਰੀ ਮੁਤਾਬਿਕ ਇੱਕ ਜਣੇ ਦੀ ਮੌਤ ਹੋਣ ਦੀ ਖਬਰ ਹੈ। ਐਲਪੀਜੀ ਨਾਲ ਭਰੇ ਟੈਂਕਰ ਦੇ ਵਿੱਚ ਧਮਾਕਾ ਹੋਇਆ ਹੈ। ਇਸ ਤੋਂ ਪਹਿਲਾਂ ਕਿਸੇ ਹੋਰ ਸੂਬੇ ਦੇ ਜੇਕਰ ਗੱਲ ਕੀਤੀ ਜਾਵੇ, ਉੱਥੇ ਵੀ ਅਜਿਹੀਆਂ ਘਟਨਾ ਸਾਹਮਣੇ ਆਉਂਦੀਆਂ ਰਹੀਆਂ ਨੇ, ਜਿਨ੍ਹਾਂ ਵਿੱਚ ਕਈ ਜਣਿਆਂ ਦੀ ਜਾਨਾਂ ਵੀ ਜਾਂਦੀਆਂ ਰਹੀਆਂ। ਪਰ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਜਲੰਧਰ ਰੋਡ ਤੇ ਹੁਸ਼ਿਆਰਪੁਰ ਦੇ ਵਿੱਚ ਇਹ ਹਾਦਸਾ ਵਾਪਰਿਆ। ਸੜਕ ਦੇ ਉੱਤੇ ਐਲਪੀਜੀ ਟੈਂਕਰ ਦੇ ਵਿੱਚ ਧਮਾਕਾ ਹੋ ਗਿਆ ਹੈ। ਟੈਂਕਰ ਨੂੰ ਅੱਗ ਲੱਗ ਗਈ ਅਤੇ ਇਸ ਤੋਂ ਬਾਅਦ ਜਿਹੜੀ ਅੱਗ ਹੈ ਕਈ ਘਰਾਂ ਤੇ ਦੁਕਾਨਾਂ ਤੱਕ ਪਹੁੰਚੀ। ਕਈ ਘਰ ਅਤੇ ਦੁਕਾਨਾਂ ਨੇ ਜਿਹੜੀਆਂ ਉਹ ਨੁਕਸਾਨੇ ਗਏ ਨੇ। ਇੱਥੋਂ ਤੱਕ ਕਿ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ ਜਣੇ ਦੀ ਮੌਤ ਹੋਣ ਦੀ ਖਬਰ ਹੈ ਅਤੇ ਕਈ ਜਣੇ ਫੱਟੜ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਰਾਤ ਨੂੰ ਮੌਕੇ ਤੇ ਪੁਲਿਸ ਪ੍ਰਸ਼ਾਸਨ ਅਤੇ ਹੋਰ ਪ੍ਰਸ਼ਾਸਨਿਕ ਅਮਲਾ ਪਹੁੰਚਿਆ। ਇੱਥੋਂ ਤੱਕ ਕਿ ਕੈਬਨਿਟ ਮੰਤਰੀ ਰਵਜੋਤ ਸਿੰਘ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਹਾਲਾਤਾਂ ਦਾ ਜਾਇਜ਼ਾ ਲਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰ ਮੰਡਿਆਲਾ ਪਿੰਡ ਵਿੱਚ ਇਹ ਹਾਦਸਾ ਹੋਇਆ ਹੈ, ਜਿੱਥੇ ਸ਼ੁੱਕਰਵਾਰ ਦੇਰ ਰਾਤ ਹੁਸ਼ਿਆਰਪੁਰ ਜਲੰਧਰ ਰੋਡ ਤੇ ਇੱਕ ਐਲਪੀਜੀ ਟੈਂਕਰ ਵਿੱਚ ਧਮਾਕਾ ਹੋ ਗਿਆ ਹੈ। ਇਹ ਟੈਂਕਰ ਵਿੱਚ ਅੱਗ ਲੱਗ ਗਈ ਅਤੇ ਅੱਗ ਆਲੇ ਦੁਆਲੇ ਦੇ ਪੂਰੇ ਇਲਾਕੇ ਨੂੰ ਫੈਲ ਗਈ ਸੀ। ਸੋ ਕਈ ਘਰ ਅਤੇ ਦੁਕਾਨਾਂ ਸੜ ਕੇ ਸੁਆਹ ਹੋਣ ਦੀ ਖਬਰ ਹੈ। ਅੱਗ ਲੱਗਣ ਨਾਲ ਇੱਕ ਵਿਅਕਤੀ ਦੀ ਮੌਤ ਦੀ ਵੀ ਖਬਰ ਹੈ, ਜਦੋਂ ਕਿ ਵੱਡੀ ਗਿਣਤੀ ਵਿੱਚ ਲੋਕ ਜ਼ਖਮੀ ਹੋਏ ਨੇ। ਮਰਨ ਵਾਲੇ ਦੀ ਗਿਣਤੀ ਵੱਧ ਵੀ ਸਕਦੀ ਹੈ। ਹਾਲਾਂਕਿ ਕਾਮਨਾ ਕਰਦੇ ਹਾਂ ਕਿ ਕਿਸੇ ਤਰ੍ਹਾਂ ਦੀ ਹੋਰ ਕੈਜੂਅਲਟੀ ਹੈ ਜਿਹੜੀ ਜਾਂ ਫਿਰ ਮੌਤ ਹੈ ਕਿਸੇ ਦੀ ਨਾ ਹੋਵੇ, ਸਹੀ ਸਲਾਮਤ ਸਾਰੇ ਆਪੋ ਆਪਣੇ ਘਰ ਪਰਤਣ। ਪਰ ਫਿਲਹਾਲ ਦੀ ਘੜੀ ਲਈ ਇਹ ਮੰਦਭਾਗੀ ਖਬਰ ਹੈ ਕਿ ਇੱਕ ਜਣੇ ਦੀ ਮੌਤ ਹੋਣ ਦੀ ਖਬਰ ਹੈ, ਕਿਉਂਕਿ ਫੱਟੜ ਹੋਏ ਕਈ ਲੋਕਾਂ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ। ਸੋ ਕਾਮਨਾ ਕਰਦੇ ਹਾਂ ਜਿਹੜੇ ਗੰਭੀਰ ਜ਼ਖਮੀ ਨੇ ਉਹ ਸਿਹਤਯਾਬ ਹੋ ਕੇ ਆਪਣੇ ਘਰ ਵਾਪਸ ਪਰਤਣ। ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਹੁਸ਼ਿਆਰਪੁਰ ਜਲੰਧਰ ਸੜਕ ਉੱਤੇ ਐਲਪੀਜੀ ਨਾਲ ਭਰਿਆ ਇੱਕ ਟੈਂਕਰ ਪਲਟ ਗਿਆ ਤੇ ਫਿਰ ਅੱਗ ਲੱਗ ਗਈ। ਹਾਦਸੇ ਤੋਂ ਤੁਰੰਤ ਬਾਅਦ ਟੈਂਕਰ ਵਿੱਚੋਂ ਗੈਸ ਲੀਕ ਹੋਣ ਕਾਰਨ ਅੱਗ ਤੇਜ਼ੀ ਨਾਲ ਫੈਲ ਗਈ ਅਤੇ ਪੂਰਾ ਇਲਾਕਾ ਇਸ ਦੀ ਲਪੇਟ ਵਿੱਚ ਆ ਗਿਆ। ਘਟਨਾ ਦੀ ਜਾਣਕਾਰੀ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਇਸ ਹਾਦਸੇ ਵਿੱਚ ਕਈ ਜਣੇ ਝੁਲਸ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਹੁਸ਼ਿਆਰਪੁਰ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਐਲਪੀਜੀ ਟੈਂਕਰ ਵਿੱਚ ਧਮਾਕਾ ਹੋ ਗਿਆ, ਟੈਂਕਰ ਪਲਟ ਗਿਆ ਸੀ, ਗੈਸ ਲੀਕ ਹੋ ਗਈ, ਅੱਗ ਫੈਲ ਗਈ ਅਤੇ ਕਈ ਜਣੇ ਝੁਲਸ ਗਏ। ਹਾਲਾਂਕਿ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਕਾਮਨਾ ਕਰਦੇ ਹਾਂ ਜਲਦ ਸਿਹਤਯਾਬ ਹੋ ਕੇ ਘਰ ਪਰਤਣ। ਪਰ ਦੂਜੇ ਪਾਸੇ ਪ੍ਰਸ਼ਾਸਨ ਅਤੇ ਆਮ ਲੋਕਾਂ ਦਾ ਕੀ ਕੁਝ ਕਹਿਣਾ, ਉਹ ਜ਼ਰੂਰ ਸੁਣਦੇ ਹਾਂ।
ਮੈਂ ਕੋਠੇ ਦੇ ਨਹਾਉਣ ਚਲਿਆ, ਕੱਪੜੇ ਲਾਏ, ਕੱਪੜੇ ਲਾ ਕੇ ਇੱਕੋ ਡੱਬਾ ਪਾਣੀ ਦਾ ਪਾਇਆ, ਜਦ ਨੂੰ ਕਹਿੰਦਾ ਠਾ, ਮੈਂ ਥੱਲੇ ਉਤਰਿਆ ਫਟਾਫਟ, ਘਰਦਿਆਂ ਨੂੰ ਕਿਹਾ ਬੱਤੀਆਂ ਬੰਦ ਕਰ ਲਓ, ਟੈਂਕਰ ਫਟ ਗਿਆ ਓਏ। ਉਹ ਫਟਾਫਟ ਬੱਤੀਆਂ ਕੀਤੀ, ਬੱਤੀਆਂ ਵੀ ਬੰਦ ਕੀਤੀਆਂ, ਫੇਰ ਵੀ ਅੰਦਰ ਅੱਗ ਵੜ ਗਈ ਓਏ।
ਕਿੰਨੇ ਜੀ ਸੀ ਆਪਣੇ ਘਰ ਦੇ ਕਿੰਨੇ ਜਿਨ੍ਹਾਂ ਨੂੰ ਅੱਗ?
ਹਾਂਜੀ, ਮੈਂ ਅਸੀਂ ਛੇ ਜੀ ਆ ਇਕੱਠੇ ਹੀ।
ਉਹ ਮੇਰਾ ਸਿਰ ਮੇਰਾ
ਹਾਂਜੀ।
ਤੇ ਅੱਛਾ ਜੀ।
ਤਲਵੰਡੀ ਨੂੰ ਜਿਹੜੀ ਸੜਕ ਜਾਂਦੀ ਆ, ਤੇ ਉੱਥੇ ਤਲਵੰਡੀ ਨੂੰ ਸੜਕ ਗਈ ਤਾਂ ਮੈਂ ਕੋਠੇ ਤੇ ਨਹਾਉਣ ਗਿਆ, ਦੁਕਾਨ ਬੰਦ ਕਰ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ।
ਹਾਂਜੀ, ਮੜਿਆਲਾ, ਸਨ ਆਫ ਰਾਵਲ ਰਾਮ ਪਿੰਡ।
ਅੱਛਾ ਜੀ। ਗੁਰਮੁਖ ਸਿੰਘ।
ਹਾਂਜੀ, ਸਨ ਆਫ ਰਾਵਲ ਰਾਮ।
ਰਾਵਲ, ਹਾਂਜੀ।
ਰਾਮ, ਪਿੰਡ ਮੜਿਆਲਾ ਖਾਸ, ਜ਼ਿਲ੍ਹਾ ਡਾ- ਜ਼ਿਲ੍ਹਾ ਸ਼ਹਿਰ ਹੋਇਆ ਭਾਜੀ।
ਹਾਂਜੀ ਹਾਂਜੀ ਹਾਂਜੀ। ਹੁਣ ਹੁਣ ਦੱਸੋ, ਹੁਣ ਦੱਸੋ ਹੋਇਆ ਕੀ ਸੀ? ਕਿੰਨੇ ਵਜੇ ਦਾ ਟਾਈਮ ਆ?
ਇਹ ਸਾਢੇ ਨੌ ਪੌਣੇ ਦਸ ਵਜੇ ਦਾ ਟਾਈਮ ਆ।
ਅੱਛਾ ਜੀ।
ਮੈਂ ਦੁਕਾਨ ਬੰਦ ਕਰਕੇ ਕੋਠੇ ਨਹਾਉਣ ਗਿਆ ਤੇ ਮੈਂ ਇੱਕੋ ਡੱਬਾ ਪਾਣੀ ਦਾ ਪਾਇਆ, ਜਾਨੂੰ ਟੈਂਕਰ ਕਾ ਉੱਥੋਂ ਮੋੜ ਕੱਟਣ ਲੱਗਾ।
ਅੱਛਾ ਜੀ। ਆਪਣੇ ਮਤਲਬ ਪਲਾਂਟ ਵੱਲ ਨੂੰ ਚੱਲਾ ਸੀ?
ਨਹੀਂ, ਤਲਵੰਡੀ ਵੱਲ ਨੂੰ।
ਹਾਂ। ਤਲਵੰਡੀ ਵੱਲ ਆਇਆ ਕਿੱਧਰੋਂ ਸੀ?
ਆਇਆ ਇਧਰੋਂ, ਇਹ ਨਹੀਂ ਪਤਾ ਹੁਸ਼ਿਆਰਪੁਰੋਂ ਭਰਿਆ ਟੈਂਕਰ ਸੀਗਾ ਫੁੱਲ।
ਤੇਲ ਦਾ ਸੀਗਾ ਕਿ ਕਿਹਦਾ ਸੀਗਾ?
ਨਹੀਂ, ਗੈਸ ਦਾ, H P H P gas.
gas ਦਾ? Gas ਦਾ, ਅੱਛਾ ਜੀ।
H P gas ਦਾ ਟੈਂਕਰ ਸੀ।
ਵੱਡਾ ਟਰੱਕ?
ਵੱਡਾ ਟਰੱਕ ਜਿਹੜਾ ਹੁੰਦਾ ਹਜ਼ਾਰਾਂ ਲੀਟਰ ਦਾ, ਪਤਾ ਨਹੀਂ ਕਿੰਨੇ ਟਨ ਉਹ 'ਤੇ ਗੈਸ ਜਾਂਦੀ ਆ।
ਅੱਛਾ ਜੀ। ਅੱਛਾ ਜੀ।
ਅਹ ਗੈਸ ਪਲਾਂਟ ਤੋਂ ਆਉਂਦਾ ਉਹ ਵੱਡੇ ਵੱਡੇ ਟੈਂਕਰ।
ਅੱਛਾ ਜੀ। ਅੱਛਾ ਜੀ।
ਤੇ ਮੈਂ ਨੱਠ ਕੇ ਕੋਠੇ ਤੋਂ ਥੱਲੇ ਉਤਰਿਆ, ਲਾਈਟਾਂ ਸਾਰੀਆਂ ਬੰਦ ਕੀਤੀਆਂ, ਸਾਰੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਅੰਦਰ ਵੜ ਜਾਓ, ਟੈਂਕਰ ਫਟ ਗਿਆ।
ਅੱਛਾ ਜੀ। ਅੱਛਾ ਜੀ। ਹੂੰ।
ਉਹ ਸਾਡੇ ਘਰ 'ਚ ਵੀ ਅੱਗ ਲੱਗ ਗਈ, ਆਂਢੀਆਂ ਗੁਆਂਢ
ਮਤਲਬ ਉਹ ਅੱਗ ਜਿਹੜੀ ਸੀਗੀ ਤੁਹਾਡੇ ਘਰ ਦੇ ਘਰ ਵੱਲ ਨੂੰ ਵੀ ਆ ਗਈ?
ਘਰ ਸਾਰੇ ਅੱਡੇ 'ਚ ਹੀ ਫੈਲ ਗਏ ਭਾਜੀ।
ਮਤਲਬ ਉਹ ਮੰਡਿਆਲਾ ਅੱਡੇ 'ਚ?
ਮੜਿਆਲਾ ਅੱਡੇ 'ਚ, ਪਿੰਡ ਨੂੰ ਵੀ ਅੱਧੇ ਅੱਧੇ ਪਿੰਡ 'ਚ ਵੀ ਗਈ ਆ।
ਹੂੰ।
ਤੁਸੀਂ ਕੀ ਕਰ ਰਹੇ ਸੀ ਉਦੋਂ?
ਮੈਂ ਉਸੇ ਨਹਾਉਣ ਲੱਗਾ ਸੀ ਕੋਠੇ ਤੇ ਜੀ।
ਘਰ ਨਹਾ ਰਹੇ ਸੀ।
ਦੁਕਾਨ ਮੈਂ ਨੱਠ ਕੇ ਜਾ ਕੇ ਨਾ ਉਹ ਥੱਲੇ ਸਾਰੇ ਪਰਿਵਾਰ ਨੂੰ ਮੈਂ ਕਿਹਾ ਵੀ ਉਹ ਟੈ- ਲੱਤ- ਲਾਈਟਾਂ ਬੰਦ ਕਰ ਦਿਓ, ਉਹ ਗੈਸ ਟੈਂਕਰ ਫਟ ਗਿਆ।
ਤੁਹਾਨੂੰ ਕਿੱਦਾਂ ਅੱਗ ਲੱਗੀ?
ਸਾਡੇ ਲਾਗੇ ਹੀ ਆ ਨਾ ਮੋੜ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਟੈਂਕਰ ਬੰਦ ਅਹ ਇਹਨਾਂ ਨੇ ਸਾਰਿਆਂ ਨੇ ਦਰਵਾਜ਼ਾ ਬੰਦ ਕਰ।
ਤੁਸੀਂ ਦੇਖਿਆ ਕਿੰਨੇ ਘਰਾਂ ਨੂੰ ਅੱਗ ਲੱਗੀ? ਉਹ ਕਿੰਨੇ ਘਰਾਂ ਨੂੰ ਦੇਖਿਆ?
ਮੇਰੇ ਆਈਡੀਆ ਦੇ ਨਾਲ ਸਾਰੇ ਅੱਡੇ ਨੂੰ ਲੱਗੀ ਉਹ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਆ ਜੀ।
ਤੁਸੀਂ ਨਹਾਉਣ ਚਲੇ ਸੀ?
ਹਾਂਜੀ, ਆ ਮੇਰਾ ਸਾਰਾ ਪਰਿਵਾਰ ਆ ਭਾਜੀ।
ਇਹ ਘਰ ਨਾ
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਆ ਭਾਜੀ।
ਕੀ ਹੋਇਆ ਬਾ?
ਕੀ ਹੁਆ? ਉਹ ਟੈਂਕਰ ਫਟ ਗਿਆ।
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ ਛੇ ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ। ਇੱਕ ਆਦਮਪੁਰ ਏਅਰਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ। ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਹੈ ਔਰ ਆਦਮਪੁਰ ਏਅਰਬੇਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਮਿਲਾ ਕੇ ਅਠਾਰਾਂ ਤੋਂ ਉੱਨੀ ਗੱਡੀਆਂ ਲੱਗੀਆਂ ਨੇ, ਛੇ ਗੱਡੀਆਂ ਇੱਥੇ ਮੌਕੇ ਤੇ ਖੜੀਆਂ ਨੇ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ ਹਾਦਸਾ ਵਾਪਰ ਗਿਆ?
ਸਾਨੂੰ ਪੂਰੇ ਦਸ ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਨੇ, ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਆ ਭਾਜੀ,
ਜੀ। ਜੀ ਜੀ। ਜੀ।
ਓਕੇ।
ਮੇਰੀ ਡਿਊਟੀ ਖਤਮ ਹੋ ਚੁੱਕੀ ਹੈ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ ਪਚੱਤਰ ਪਰਸੈਂਟ ਜਿਹੜਾ ਸਟਾਫ ਹੈਗਾ ਉਹ ਆਫ ਡਿਊਟੀ ਚੱਲਦਾ ਪਿਆ।
ਤੇ ਇਸ ਲਈ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਹੁਣ ਸ਼ਾਪ ਸੀਗੇ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਜਿਹੜੇ ਕਮਰਸ਼ੀਅਲ ਫਾਇਰ ਸਿਲੰਡਰ, ਗੈ ਐਲਪੀਜੀ ਸਿਲੰਡਰ ਸੌਰੀ, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ।
ਹੂੰ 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 ਹੂੰ।
ਤੇ ਜਿਹੜੇ ਕੈਜੁਅਲਟੀਜ਼ ਹੋਈਆਂ, ਉਹ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲ ਹੀ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਇੱਕ ਇੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ, ਉਹਨਾਂ ਨੇ
ਤੇ ਜਿਹੜੇ ਟੈਂਕਰ ਦਾ ਐਕਸੀਡੈਂਟ ਆ, ਉਹ 'ਚ ਇਸ ਵੇਲੇ ਗੈਸ ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ ਪੁਆਇੰਟ ਇੱਕ ਪਰਸੈਂਟ ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਆਲਮੋਸਟ ਸੇਫ ਹੈ।
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ- ਅੱਗ ਦਾ ਕਾਬੂ ਤਾਂ ਪੰਦਰਾਂ ਵੀਹ ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਕੋਈ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ ਗੈਸ, ਉਹਨਾਂ ਦੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ।
ਠੀਕ, ਨਾਮ ਕੀ ਹੈ ਭਾਜੀ ਆਪਣਾ?
ਮੇਰਾ ਨਾਮ ਪਵਨ ਕੁਮਾਰ ਸਿੰਘ।
ਥੋੜਾ ਉੱਚੀ ਡਾਕਟਰ ਸਾਹਿਬ, ਥੋੜਾ ਉੱਚੀ ਪਲੀਜ਼।
ਹਾਲਾਤ ਇਦਾਂ ਦੇ ਕਿ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟੀ ਹੈਗੀ ਤੇ ਜਿੱਥੇ ਵੀ ਸਾਰੀ ਟੀਮਾਂ ਪਹੁੰਚੀਆਂ ਨੇ, ਅਸੀਂ ਵੀ ਪਹੁੰਚੇ ਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਲੋਕ ਜਾਂ ਅੰਦਰ ਰਿਹਾਇਸ਼ ਵਿੱਚ ਹੈਗੇ, ਅਸੀਂ ਟ੍ਰਾਂਸਫਰ ਕਰ ਰਹੇ ਸੀ ਹਸਪੀਟਲ। ਹਸਪੀਟਲ ਕਾਫੀ ਅਸੀਂ ਕਰਦੇ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ।
ਫੋਨ ਮਾਈਕ ਤੇ ਲੈ ਲਈ ਜੀ, ਮੇਰੇ ਤੋਂ ਲੈ
ਪਰ ਇਹ ਹੈ ਕਿ ਇੱਕ ਟੈਂਕਰ ਦੀ ਵਜ੍ਹਾ ਨਾਲ ਹੀ ਕਹਿੰਦੇ ਜੋ ਕਹਿ ਰਹੇ ਲੋਕ ਕਿ ਮੋੜਨ ਲੱਗੇ ਕੋਈ ਗੱਡੀ ਵਿੱਚ ਵੱਜੀ ਆ ਤੇ ਉਹਦਾ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ।
ਸਿਰ ਪਿੱਛੇ।
ਉਹੀ ਜਿਹੜੀ ਗੈਸ ਲੀਕ ਹੋਈ, ਸਾਰੇ ਪਾਸੇ ਤੁਸੀਂ ਜੋ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਆ। ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਹਾਂ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰੀਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹਨੂੰ ਅਸੀਂ ਦੱਸ ਰਹੇ ਸੁਨੇਹਾ ਲਾਤਾ ਕਿ ਤੁਸੀਂ ਨਿਸ਼ਚਿੰਤ ਰਹੋ। ਤੇ ਬਾਅਦ ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰਾ ਦੇਖਦਾ।
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहना, तो नंबर नहीं बता।
कोई कैजुअलिटीज वगैरह कुछ बता?
ਨਹੀਂ, ਐਸਾ ਕੁਝ ਨਹੀਂ
ਡਾਕਟਰ ਸਾਹਿਬ, ਅਫਵਾਹਾਂ ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ ਪੰਜ ਤੋਂ ਸੱਤ ਕੈਜੂਅਲਟੀ ਹੋਈ ਹੈ। ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਉੱਥੇ ਬੰਦੇ ਪਹੁੰਚੇ।
ਜੀ
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਚਿਰ ਠੰਡਾ ਨਹੀਂ ਹੁੰਦਾ, ਉਹਨੂੰ ਸਪਰੇਅ ਕਰਿਓ, ਪਾਣੀ ਦਾ ਜਾਓ, ਕਿਉਂਕਿ ਉਹਦਾ ਬਲਾਸਟ ਉਹਦਾ ਖਤਰਾ ਨਾ ਹੋਵੇ ਬਸ, ਹੋਰ ਕੁਝ ਨਹੀਂ।
ਜੀ
ਬਾਕੀ ਦਾ ਸਾਰੇ ਬਸ
ਲੋ- ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਹੁਣ ਸਰਕਾਰ ਕਿਆ ਕਰੇ?
ਜੀ ਉਹ ਵੀ ਕਰਾਂਗੇ ਅਸੀਂ, ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ
ਜੀ,
ਕਰਾਂਗੇ ਜੀ।
ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਚਲੋ ਉਹ ਅ, ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਅ, ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
Thank you sir.
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅ, ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਅ, ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ ਵੀਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ under With burn injuries ਉੱਥੇ ਐਡਮਿਟਡ ਨੇ।
With burn injuries.
ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
Any
ma'am, casualty ਦਾ ਵੀ
madam, ਇਹ
casualty ਕੋਈ ਹਾਲੇ ਤੱਕ ਕੋਈ ਕੈਜੂਅਲਟੀ ਰਿਪੋਰਟ?
ਕੋਈ ਹੈ ਕਿ ਕੈਜੂਅਲਟੀਆਂ ਕੈਜੂਅਲਟੀ ਬਾਰੇ ਵੀ ਹੈ ਕੋਈ ਖਬਰ?
ਇੱਕ ਕੈਜੂਅਲਟੀ ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ ਕਿੰਨਾ?
ਅੱਛਾ, ਇਹ ਜੋ ਵੀ
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ ਹੰਡਰਡ ਪਰਸੈਂਟ ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਹੈ ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
ਲਾ ਲਾ
ਮੈਡਮ, ਕਾਰਨ ਕੀ ਹੋਇਆ?
ਲਾਸਟ ਕੁਐਸਚਨ ਮੈਮ, ਕਿ ਇਹ
ਮਤਲਬ ਅ, ਹਾਦਸੇ ਦਾ ਕਾਰਨ ਕੀ ਸੀ?
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਇਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ, ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ।
ਹੂੰ
ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ ਵੀਹ ਲੋਕ ਸੀਗੇ, ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
Ma'am ma'am
ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ ਹੈ, ਇਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ।
ma'am
ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ।
मैम बताया जा रहा है कोई सुखा नाम का जो व्यक्ति यहाँ पे रहता था, वो इलीगल सिलेंडर भर रहा था, वो टैंकर वहां जा रहा था जो यहाँ पे दे रहा सफाई कर।
ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਏਗਾ।
ਮੈਂ ਕੋਠੇ ਦੇ ਨਹਾਉਣ ਚਲਿਆ, ਕੱਪੜੇ ਲਾਏ, ਕੱਪੜੇ ਲਾ ਕੇ ਇੱਕੋ ਡੱਬਾ ਪਾਣੀ ਦਾ ਪਾਇਆ, ਜਦ ਨੂੰ ਕਹਿੰਦਾ ਠਾ, ਮੈਂ ਥੱਲੇ ਉਤਰਿਆ ਫਟਾਫਟ, ਘਰਦਿਆਂ ਨੂੰ ਕਿਹਾ ਬੱਤੀਆਂ ਬੰਦ ਕਰ ਲਓ, ਟੈਂਕਰ ਫਟ ਗਿਆ ਓਏ। ਉਹ ਫਟਾਫਟ ਬੱਤੀਆਂ ਕੀਤੀ, ਬੱਤੀਆਂ ਵੀ ਬੰਦ ਕੀਤੀਆਂ, ਫੇਰ ਵੀ ਅੰਦਰ ਅੱਗ ਵੜ ਗਈ ਓਏ।
ਕਿੰਨੇ ਜੀ ਸੀ ਆਪਣੇ ਘਰ ਦੇ, ਕਿੰਨੇ ਜਿਨ੍ਹਾਂ ਨੂੰ ਅੱਗ?
ਹਾਂਜੀ, ਮੈਂ ਅਸੀਂ ਛੇ ਜੀ ਆ ਇਕੱਠੇ ਹੀ। ਉਹ ਮੇਰਾ ਸਿਰਫ ਮੇਰਾ
ਹਾਂਜੀ।
ਤੇ ਅੱਛਾ ਜੀ।
ਤਲਵੰਡੀ ਨੂੰ ਜਿਹੜੀ ਸੜਕ ਜਾਂਦੀ ਆ, ਤੇ ਉੱਥੇ ਤਲਵੰਡੀ ਨੂੰ ਸੜਕ ਗਈ ਤਾਂ ਮੈਂ ਕੋਠੇ ਦੇ ਨਹਾਉਣ ਗਿਆ, ਦੁਕਾਨ ਬੰਦ ਕਰ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ।
ਹਾਂਜੀ, ਮੜਿਆਲਾ, ਸਨ ਆਫ ਰਾਵਲ ਰਾਮ ਪਿੰਡ।
ਅੱਛਾ ਜੀ। ਗੁਰਮੁਖ ਸਿੰਘ।
ਹਾਂਜੀ, ਸਨ ਆਫ ਰਾਵਲ ਰਾਮ।
ਰਾਵਲ, ਹਾਂਜੀ।
ਰਾਮ, ਪਿੰਡ ਮੜਿਆਲਾ ਖਾਸ, ਜ਼ਿਲ੍ਹਾ ਡ- ਜ਼ਿਲ੍ਹਾ ਸ਼ਹਿਰ ਹੋਇਆ ਭਾਜੀ।
ਹਾਂਜੀ ਹਾਂਜੀ ਹਾਂਜੀ। ਹੁਣ ਹੁਣ ਦੱਸੋ, ਹੁਣ ਦੱਸੋ ਹੋਇਆ ਕੀ ਸੀ? ਕਿੰਨੇ ਵਜੇ ਦਾ ਟਾਈਮ ਆ?
ਇਹ ਸਾਢੇ ਨੌ ਪੌਣੇ ਦਸ ਵਜੇ ਦਾ ਟਾਈਮ ਆ।
ਅੱਛਾ ਜੀ।
ਮੈਂ ਦੁਕਾਨ ਬੰਦ ਕਰਕੇ ਕੋਠੇ ਨਹਾਉਣ ਗਿਆ ਤੇ ਮੈਂ ਇੱਕੋ ਡੱਬਾ ਪਾਣੀ ਦਾ ਪਾਇਆ, ਜਦ ਨੂੰ ਟੈਂਕਰ ਕਾ ਉੱਥੋਂ ਮੋੜ ਕੱਟਣ ਲੱਗਾ।
ਅੱਛਾ ਜੀ। ਆਪਣੇ ਮਤਲਬ ਪਲਾਂਟ ਵੱਲ ਨੂੰ ਚੱਲਾ ਸੀ?
ਨਹੀਂ, ਤਲਵੰਡੀ ਵੱਲ ਨੂੰ।
ਹਾਂ। ਤਲਵੰਡੀ ਵੱਲ ਆਇਆ ਕਿੱਧਰੋਂ ਸੀ?
ਆਇਆ ਇਧਰੋਂ, ਇਹ ਨਹੀਂ ਪਤਾ ਹੁਸ਼ਿਆਰਪੁਰੋਂ ਭਰਿਆ ਟੈਂਕਰ ਸੀਗਾ ਫੁੱਲ।
ਤੇਲ ਦਾ ਸੀਗਾ ਕਿ ਕਿਹਦਾ ਸੀਗਾ?
ਨਹੀਂ, ਗੈਸ ਦਾ, ਐਚਪੀ H P gas.
ਗੈਸ ਦਾ।
ਗੈਸ ਦਾ, ਅੱਛਾ ਜੀ।
ਐਚ ਪੀ ਗੈਸ ਦਾ ਟੈਂਕਰ ਸੀ।
ਵੱਡਾ ਟਰੱਕ?
ਵੱਡਾ ਟਰੱਕ ਜਿਹੜਾ ਹੁੰਦਾ ਹਜ਼ਾਰਾਂ ਲੀਟਰ ਦਾ।
ਅੱਛਾ ਜੀ।
ਪਤਾ ਨਹੀਂ ਕਿੰਨੇ ਟਨ ਉਹ 'ਤੇ ਗੈਸ ਜਾਂਦੀ ਆ।
ਅੱਛਾ ਜੀ।
ਅਹ ਗੈਸ ਪਲਾਂਟ ਤੋਂ ਆਉਂਦਾ ਉਹ ਵੱਡੇ ਵੱਡੇ ਟੈਂਕਰ।
ਅੱਛਾ ਜੀ, ਅੱਛਾ ਜੀ।
ਤੇ ਮੈਂ ਨੱਠ ਕੇ ਕੋਠੇ ਤੋਂ ਥੱਲੇ ਉਤਰਿਆ, ਲਾਈਟਾਂ ਸਾਰੀਆਂ ਬੰਦ ਕੀਤੀਆਂ, ਸਾਰੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਅੰਦਰ ਵੜ ਜਾਓ, ਟੈਂਕਰ ਫਟ ਗਿਆ।
ਅੱਛਾ ਜੀ। ਅੱਛਾ ਜੀ। ਹੂੰ।
ਉਹ ਸਾਡੇ ਘਰ 'ਚ ਵੀ ਅੱਗ ਲੱਗ ਗਈ। ਆਂਢੀਆਂ ਗੁਆਂਢ
ਮਤਲਬ ਉਹ ਅੱਗ ਜਿਹੜੀ ਸੀਗੀ ਤੁਹਾਡੇ ਘਰ ਦੇ ਘਰ ਵੱਲ ਨੂੰ ਵੀ ਆ ਗਈ?
ਘਰ ਸਾਰੇ ਅੱਡੇ 'ਚ ਹੀ ਫੈਲ ਗਏ ਭਾਜੀ।
ਮਤਲਬ ਉਹ ਮੰਡਿਆਲਾ ਅੱਡੇ 'ਚ?
ਮੜਿਆਲਾ ਅੱਡੇ 'ਚ, ਪਿੰਡ ਨੂੰ ਵੀ ਅੱਧੇ ਅੱਧੇ ਪਿੰਡ 'ਚ ਵੀ ਗਈ ਆ।
ਹੂੰ।
ਤੁਸੀਂ ਕੀ ਕਰ ਰਹੇ ਸੀ ਉਦੋਂ?
ਮੈਂ ਉਸ ਦਿਨ ਨਹਾਉਣ ਲੱਗਾ ਸੀ ਕੋਠੇ ਤੇ ਜੀ ਦੁਕਾਨ।
ਘਰ ਨਹਾ ਰਹੇ ਸੀ।
ਤੁਹਾਨੂੰ ਕਿੱਦਾਂ ਅੱਗ ਲੱਗੀ?
ਮੈਂ ਨੱਠ ਕੇ ਜਾ ਕੇ ਨਾ ਉਹ ਥੱਲੇ ਸਾਰੇ ਪਰਿਵਾਰ ਨੂੰ ਮੈਂ ਕਿਹਾ ਵੀ ਉਹ ਟੈ- ਲੱਤ- ਲਾਈਟਾਂ ਬੰਦ ਕਰ ਦਿਓ, ਉਹ ਗੈਸ ਟੈਂਕਰ ਫਟ ਗਿਆ। ਸਾਡੇ ਲਾਗੇ ਹੀ ਆ ਨਾ ਬੋਰਡ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਟੈਂਕਰ ਬੰਦ ਅਹ ਇਹਨਾਂ ਨੇ ਸਾਰਿਆਂ ਨੇ ਦਰਵਾਜ਼ਾ ਬੰਦ ਕਰ।
ਤੁਸੀਂ ਦੇਖਿਆ ਕਿੰਨੇ ਘਰਾਂ ਨੂੰ ਅੱਗ ਲੱਗੀ? ਉਹ ਕਿੰਨੇ ਘਰਾਂ ਨੂੰ ਦੇਖਿਆ?
ਮੇਰੇ ਆਈਡੀਆ ਦੇ ਨਾਲ ਸਾਰੇ ਅੱਡੇ ਨੂੰ ਲੱਗੀ ਉਹ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਆ ਜੀ।
ਤੁਸੀਂ ਨਹਾਉਣ ਚਲੇ ਸੀ?
ਹਾਂਜੀ, ਆ ਮੇਰਾ ਸਾਰਾ ਪਰਿਵਾਰ ਆ ਭਾਜੀ।
ਇਹ ਘਰ ਦਾ
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਆ ਭਾਜੀ।
ਕੀ ਹੋਇਆ ਜੀ? ਹਾਂਜੀ, ਕੀ ਹੁਆ?
ਕੀ ਹੋਇਆ ਬਾ?
ਉਹ ਟੈਂਕਰ ਫਟ ਗਿਆ।
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ ਛੇ ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ। ਇੱਕ ਆਦਮਪੁਰ ਏਅਰਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ। ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਹੈ ਔਰ ਆਦਮਪੁਰ ਏਅਰਬੇਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਮਿਲਾ ਕੇ ਅਠਾਰਾਂ ਤੋਂ ਉੱਨੀ ਗੱਡੀਆਂ ਲੱਗੀਆਂ ਤੇ ਛੇ ਗੱਡੀਆਂ ਇੱਥੇ ਮੌਕੇ ਤੇ ਖੜੀਆਂ ਸੀ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ ਹਾਦਸਾ ਵਾਪਰਦਾ ਜੀ?
ਸਾਨੂੰ ਪੂਰੇ ਦਸ ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਆ ਭਾਜੀ,
ਜੀ ਜੀ ਜੀ।
ਓਕੇ।
ਮੇਰੀ ਡਿਊਟੀ ਖਤਮ ਹੋ ਚੁੱਕੀ ਹੈ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ ਪਚੱਤਰ ਪਰਸੈਂਟ ਜਿਹੜਾ ਸਟਾਫ ਹੈਗਾ ਉਹ ਆਫ ਡਿਊਟੀ ਚੱਲਦਾ ਪਿਆ।
ਤੇ ਇਸ ਲਈ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਸ਼ਾਪਸ ਹੈਗੇ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਜਿਹੜੇ commercial fire cylinder, gas L P G cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ। ਤੇ ਜਿਹੜੇ ਕੈਜੁਅਲਟੀਜ਼ ਹੋਈਆਂ ਉਹ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲ ਹੀ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਇੱਕ ਇੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ, ਉਹਨਾਂ ਨੇ।
ਤੇ ਜਿਹੜੇ ਟੈਂਕਰ ਦਾ ਐਕਸੀਡੈਂਟ ਆ, ਉਹ 'ਚ ਹੁਣ ਇਸ ਵੇਲੇ ਗੈਸ ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ ਪੁਆਇੰਟ ਵਨ ਪਰਸੈਂਟ ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਆਲਮੋਸਟ ਸੇਫ ਹੈ।
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ- ਅੱਗ ਦਾ ਕਾਬੂ ਤਾਂ ਪੰਦਰਾਂ ਵੀਹ ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ ਗੈਸ, ਉਹਨਾਂ ਦੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ ਇਸ ਵੇਲੇ।
ਹਾਲ ਜਿੱਥੇ
ਠੀਕ, ਨਾਮ ਕੀ ਹੈ ਭਾਜੀ ਆਪਣਾ?
Thank you sir. ਮੇਰਾ ਨਾਮ ਪਵਨ ਕੁਮਾਰ ਸੈਣੀ।
ਥੋੜਾ ਉੱਚੀ ਡਾਕਟਰ ਸਾਹਿਬ, ਥੋੜਾ ਉੱਚੀ ਪਲੀਜ਼।
ਹਾਲਾਤ ਇੱਦਾਂ ਦੇ ਕਿ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟੀ ਹੈਗੀ ਤੇ ਜਿੱਥੇ ਤੇ ਸਾਰੀ ਟੀਮਾਂ ਪਹੁੰਚੀਆਂ, ਅਸੀਂ ਵੀ ਪਹੁੰਚੇ ਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਲੋਕ ਹੈਗੇ ਅੰਦਰ ਰਿਹਾਇਸ਼ ਵਿੱਚ ਹੈਗੇ, ਅਸੀਂ ਟ੍ਰਾਂਸਫਰ ਕਰ ਰਹੇ ਸਿਵਲ ਹਸਪੀਟਲ।
ਮਾਈਕ ਤੇ ਲਾ ਦੇ ਜੀ, ਮੇਰੇ ਤੋਂ ਲਾ
ਅਸੀਂ ਕਰਦੇ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ। ਪਰ ਇਹ ਹੈ ਕਿ ਇੱਕ ਟੈਂਕਰ ਦੀ ਵਜ੍ਹਾ ਨਾਲ ਕਿੱਧਰ ਜੋ ਕਹਿ ਰਹੇ ਲੋਕ ਕਿ ਮੋੜਨ ਲੱਗੇ ਕੋਈ ਗੱਡੀ ਵਿੱਚ ਵੱਜੀ ਆ ਤੇ ਉਹ ਐਕਸੀਡੈਂਟ ਹੋਇਆ, ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ।
ਸਰ ਪਿੱਛੇ।
ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ, ਬਿਜਲੀ ਦੀਆਂ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ, ਉੱਥੇ ਅੱਗ ਫੈਲ ਗਈ ਹੈਗੀ ਆ। ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਹਾਂ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ, ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰੀਆਂ ਚੱਲ ਗਏ ਨੇ, ਤੇ ਉੱਥੇ ਵੀ ਜਾ ਕੇ ਇਹਨੂੰ ਅਸੀਂ ਦੱਸ ਰਹੇ ਸੁਨੇਹਾ ਲਾਤਾ ਕਿ ਤੁਸੀਂ ਨਿਸ਼ਚਿੰਤ ਰਹੋ। ਤੇ ਬਾਅਦ 'ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਭ ਦੇਖ
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहना, तो नंबर नहीं बता।
कोई कैजुअलिटीज वगैरह कुछ बता सकते?
ਪਰ ਡਾਕਟਰ ਸਾਹਿਬ, ਅਫਵਾਹਾਂ ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ ਪੰਜ ਤੋਂ ਸੱਤ ਕੈਜੂਅਲਟੀ ਹੋਈ ਹੈ।
नहीं, ऐसा कुछ नहीं
ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਉੱਥੇ ਬੰਦੇ ਪਹੁੰਚੇ
ਜੀ
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਚਿਰ ਠੰਡਾ ਨਹੀਂ ਹੁੰਦਾ, ਉਹਨੂੰ ਸਪਰੇਅ ਕਰਿਓ ਪਾਣੀ ਦੇ ਜਾਓ, ਕਿਉਂਕਿ ਉਹਦਾ ਬਲਾਸਟ ਉਹਦਾ ਖਤਰਾ ਹੋ- ਨਾ ਹੋਵੇ ਬਸ।
ਜੀ
ਹੋਰ ਬਾਕੀ ਦਾ ਸਾਰੇ ਬਸ ਅੱਗ ਤੇ ਕੰਟਰੋਲ ਠੀਕ ਹੈ ਜੀ।
ਲੋ- ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਹੁਣ ਸਰਕਾਰ ਕਿਆ ਕਰੇ?
ਜੀ, ਉਹ ਵੀ ਕਰਾਂਗੇ ਅਸੀਂ, ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ
ਜੀ,
ਕਰਾਂਗੇ।
ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਚਲੋ, ਉਹ ਅ, ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਅ, ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
Thank you sir.
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਅ, ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅ, ਅੱਗ ਲੱਗੀ ਹੈ ਔਰ ਹੁਣ ਤੱਕ ਵੀਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ under With burn injuries ਉੱਥੇ ਐਡਮਿਟਡ ਨੇ।
With burn injuries?
ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
Any casualty ਵੀ ਹੋਈ ਹਾਲੇ ਤੱਕ?
Ma'am, casualty ਦਾ ਵੀ ਕੋਈ ਹੈ ਕਿ ਕੈਜੂਅਲਟੀਆਂ ਕੈਜੂਅਲਟੀ ਬਾਰੇ ਵੀ
ਕੋਈ ਕੈਜੂਅਲਟੀ ਰਿਪੋਰਟ?
ਇੱਕ ਕੈਜੂਅਲਟੀ ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ।
ਹੈ ਕੋਈ ਕਹਾਣ?
ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ ਕਿੰਨਾ?
ਇਹ ਜੋ ਵੀ
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ ਹੰਡਰਡ ਪਰਸੈਂਟ ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ।
ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਹੈ, ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
ਲਾ ਲਾ
ਮੈਡਮ, ਕਾਰਨ ਕੀ ਹੋਇਆ, ਮਤਲਬ ਅ, ਹਾਦਸੇ ਦਾ ਕਾਰਨ ਕੀ ਸੀ?
ਲਾਸਟ ਕੁਐਸਚਨ ਮੈਮ ਕਿ ਇਹ
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਅ, ਇਸ ਵੇਲੇ ਇਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ, ਜਿ- ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵਡ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ।
ਹੂੰ
ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ ਵੀਹ ਲੋਕ ਸੀਗੇ, ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
ਮੈਮ ਮੈਮ।
ਦੇਖੋ ਜੀ, ਜਿਸ ਸਮੇਂ ਤੇ।